ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ shiromani akali dal amritsar ਦਾ ਵਫਦ ਸਰ kultar singh sandhwan ਦੇ ਰੈਜ਼ੀਡੈਂਸ 'ਤੇ ਜਾ ਕੇ ਉੱਥੇ ਇੱਕ ਮੈਮੋਰੈਂਡਮ ਦੇ ਕੇ ਆਇਆ, ਜਿਹੜੀ 24 ਤਰੀਕ ਨੂੰ ਵਿਧਾਨ ਸਭਾ ਦਾ ਖਾਸ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਧਰਿਆ ਜਾ ਰਿਹਾ, ਉਹਦੇ ਬਾਰੇ ਕੋਈ ਮੰਗਾਂ ਅਸੀਂ ਰੱਖੀਆਂ ਹੈਗੀਆਂ। ਜਿੱਥੇ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਯਾਦ ਦੇ ਵਿੱਚ ਸੈਸ਼ਨ ਰੱਖਿਆ ਜਾਊਗਾ, ਉਹਦੇ ਵਿੱਚ ਅਸੀਂ ਇਹ ਉਹਨਾਂ ਨੂੰ ਚੇਤੇ ਕਰਾਇਆ ਕਿ ਜਦ ਭਾਰਤ ਦੀ ਵਿਧਾਨ ਸਭਾ ਇੱਕ ਚੁਣੀ ਹੋਈ ਸੰਸਥਾ ਹੈਗੀ ਹੈ, ਜਿਹਦੇ ਸਮੇਂ ਸਿਰ ਚੋਣ ਹੁੰਦੇ ਹੈ, ਉੱਥੇ 2023 ਤੋਂ ਲੈ ਕੇ 25 ਤਾਈਂ ਜਿਹੜੀ SGPC ਦੀ ਚੋਣ ਦੀ ਵੋਟਾਂ ਦੀ ਬਣਤਰ ਹੈ, ਉਹਦੀ ਲਗਾਤਾਰ ਰਿਵੀਜ਼ਨ ਕਿਸੇ ਨਾ ਕਿਸੇ ਬਹਾਨੇ ਰੱਖੀ ਜਾ ਰਹੀ ਹੈ। ਮੁੱਖ ਤੌਰ 'ਤੇ punjab sarkar ਨੇ ਇਹਦੇ ਉੱਤੇ ਸਾਧਨ ਨਹੀਂ ਲਾਏ ਔਰ ਸਾਡੀ ਜਮਹੂਰੀਅਤ ਜੋ 1925 'ਚ ਬਣੀ ਸੀ, ਉਹ punjab sarkar ਅਤੇ ਸੈਂਟਰ ਦੀ ਸਰਕਾਰ ਕਦੀ ਚੋਣਾਂ ਨਾ ਕਰਾ ਕੇ ਜਾਂ ਵੋਟਾਂ ਨਹੀਂ ਬਣਾ ਰਹੀ, ਜਾਂ ਫਿਰ ਇਲੈਕਸ਼ਨ ਕਮਿਸ਼ਨ ਹੁਣ ਉਹਦਾ ਟੈਨਿਓਰ ਖਤਮ ਕਰਤਾ ਹੈਗਾ। ਮਿਲੀ ਭੁਗਤ ਨਾਲ ਸਿੱਖਾਂ ਦੀ ਜਮਹੂਰੀਅਤ, ਜਿਸ ਨੂੰ ਗਾਂਧੀ ਨੇ ਵੀ ਕਿਹਾ ਸੀਗਾ ਕਿ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਹੈ, ਜਿੱਤ ਹੈ, ਉਹ ਸਿੱਖ ਗੁਰਦੁਆਰਾ ਐਕਟ ਨੂੰ ਇਹ ਬਿਲਕੁਲ ਰਫਾ ਦਫਾ ਕਰਕੇ ਸਿੱਖਾਂ ਦੀ ਜਮਹੂਰੀਅਤ ਖਤਮ ਕਰ ਰਹੇ ਹੈ। ਇਹਨਾਂ ਨੇ ਹੁਣ ਕਾਨੂੰਨ, ਜਿਵੇਂ ਪਿਛਲੇ ਸਮੇਂ ਦੇ ਵਿੱਚ ਇੱਕ SGPC ਦੇ ਉੱਤੇ ਅਸੈਂਬਲੀ ਦੀ ਰੈਜ਼ੋਲਿਊਸ਼ਨ ਪਾ ਕੇ ਉੱਥੇ ਦਾ ਪ੍ਰਸਾਰ ਮੁਫਤ ਕਰਨ ਦਾ ਕੀਤਾ ਸੀਗਾ, ਪਰ ਜੇ ਇਹੀ ਕੰਮ ਚੋਣ ਕਰਾ ਕੇ, ਜੋ 2011 ਤੋਂ ਬਾਅਦ 16 'ਚ ਹੋਣੇ ਸੀ, 21 'ਚ ਹੋਣੇ ਸੀ, ਮੁੜ ਕੇ ਹੁਣ 26 'ਚ ਹੋਣੇ ਸੀ, ਚੋਣ ਕਰਾ ਕੇ ਸਿੱਖ ਆਪਣੇ ਮਤਦਾਨ ਰਾਹੀਂ ਇਹੋ ਜਿਹੇ ਫੈਸਲੇ ਲੈਂਦੇ, ਤਾਂ ਅੱਜ ਇਹ ਸਰਕਾਰ ਸਿੱਖਾਂ ਦੇ ਹਾਊਸ ਦੇ ਉੱਤੇ ਵੀ ਹਾਵੀ ਹੋਣ ਨੂੰ ਫਿਰਦੀ ਹੈਗੀ ਆ। ਜਿੱਥੇ ਅਨੰਦਪੁਰ ਸਾਹਿਬ 'ਚ ਇਹਨਾਂ ਨੇ ਸੈਸ਼ਨ ਰੱਖਿਆ, ਉੱਥੇ ਬਹੁਤ ਸਮੇਂ ਤੋਂ ਅਨੰਦਪੁਰ ਸਾਹਿਬ ਦਾ ਮਤਾ ਪਿਆ ਹੈਗਾ, ਜਿਸ ਅਧੀਨ ਜਿਹੜੀ ਸਟੇਟ ਦੀ ਜ਼ਿਆਦਾ ਪਾਵਰ ਲੈਣ ਵਾਸਤੇ ਉੱਥੇ ਮਤੇ ਪਏ ਸੀ, ਜੋ ਭਾਰਤ ਨੇ ਬਿਲਕੁਲ ਮੰਦੇ ਨਜ਼ਰ ਰੱਖੇ ਆ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਸ ਮੌਕੇ ਦੇ ਉੱਤੇ ਕੀ ਇਹ ਸਟੇਟ ਦੀ ਅਸੈਂਬਲੀ ਅਨੰਦਪੁਰ ਸਾਹਿਬ ਦਾ ਮਤਾ ਉੱਥੇ ਪਾਸ ਕਰੂਗੀ, ਤਾਂ ਕਿ ਇਸ punjab ਸਟੇਟ ਨੂੰ ਹੋਰ ਹੱਕ ਸੈਂਟਰ ਦੇ ਬਰਖਲਾਫ ਮਿਲਣ, ਕਿਉਂਕਿ ਸਾਨੂੰ ਪਤਾ ਹੈ ਕੇਜਰੀਵਾਲ ਸਾਹਿਬ ਦਿੱਲੀ ਸਟੇਟ ਦੀ ਲੰਗੜੀ ਸਰਕਾਰ ਚਲਾਉਂਦੇ ਰਹੇ ਆ, ਜਿੱਥੇ ਲੈਫਟੀਨੈਂਟ ਜਨਰਲ ਨੇ ਪੁਲਿਸ ਦੇ ਹੱਕ ਖੋਹ ਲਏ ਸੀਗੇ। ਅੱਜ ਵੀ BSF ਨੇ punjab ਦੇ ਉੱਤੇ 50 ਕਿਲੋਮੀਟਰ ਦੇ ਦਾਇਰੇ ਵਿੱਚ ਪੁਲਿਸ ਦੇ ਹੱਕ ਖੋਹ ਲਏ ਹੈਗੇ ਆ। ਸਾਡੇ ਰਾਈਪੇਰੀਅਨ ਰਾਈਟਸ punjab ਦੇ ਉਹ ਖੋਹੇ ਹੋਏ ਆ। ਪੰਜਾਬੀ ਬੋਲੀ ਦੇ ਉੱਤੇ ਇੱਕ ਜਿਹੜਾ ਸੈਂਟਰ ਦੀ ਸੋਚ ਹੈਗੀ ਹੈ, ਉਹ ਹਿੰਦੀ ਹਾਵੀ ਕਰ ਰਹੀ ਹੈ ਔਰ ਪੰਜਾਬੀ ਬੋਲਦੇ ਤੇ ਇਲਾਕੇ ਚੰਡੀਗੜ੍ਹ ਔਰ ਇਹ ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਹਾਵੀ ਹੋਣ ਨੂੰ ਫਿਰਦੀ ਹੈ। ਕਿ ਅੱਜ ਗੁਰੂ ਸਾਹਿਬ ਵਾਂਗੂ ਇਹ ਆਜ਼ਾਦੀ, ਜਿਵੇਂ ਉਸ ਸਮੇਂ ਕਸ਼ਮੀਰੀ ਪੰਡਤਾਂ ਨੂੰ ਹਿੰਦੂ ਆਪਣੇ ਰਹਿਣਾ ਬਹਿਣਾ ਉਸ ਵਾਸਤੇ ਹੱਕ ਸੀਸ ਦੇ ਕੇ ਗੁਰੂ ਸਾਹਿਬ ਨੇ ਮੰਗੇ ਸੀਗੇ, ਕਿ ਅੱਜ ਇਹ ਸਰਕਾਰ ਉਹ ਉਹਨਾਂ ਦੀਆਂ ਲੀਹਾਂ ਤੇ ਤੁਰੂਗੀ? ਫਿਰ ਅਸੀਂ ਜਿਹੜੀ ਉਰੇ ਹਿਸਟੋਰੀਕਲ ਇਨਜਸਟਿਸ ਹੋਈ ਹੈ, 1984 ਦੇ ਉੱਤੇ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਹੋਏ ਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ ਆ, ਬੇਅੰਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਬੀਬੀਆਂ, ਬੱਚੇ, ਨੌਜਵਾਨ ਸਾਰੇ ਕਤਲ ਕੀਤੇ ਗਏ ਫੌਜ ਰਾਹੀਂ। ਸਾਡਾ ਜਿਹੜਾ ਸਿੱਖ ਰੈਫਰੈਂਸ ਲਾਇਬ੍ਰੇਰੀ ਹੈ, ਸਾਡੀ ਮੈਮੋਰਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਆਪਣਾ ਇਤਿਹਾਸ ਭੁੱਲ ਜਾਓ, ਔਰ ਸਾਡੇ ਤੋਸ਼ੇਖਾਨੇ ਲੁੱਟੇ ਗਏ ਹੈ, ਉਹਦਾ ਕੋਈ ਪੂਰਾ ਲੇਖਾ ਜੋਖਾ ਕਿਸੇ ਵੀ ਸਰਕਾਰ ਨੇ ਦਿੱਤਾ ਨਹੀਂ। ਕਿ ਇਹ ਵਿਧਾਨ ਸਭਾ ਉਹਦੇ ਬਾਰੇ ਮੰਗੂਗੀ? ਫਿਰ ਜਿਹੜਾ ਸਿੱਖਾਂ ਦਾ ਕਤਲ 1984 'ਚ ਸਾਰੇ ਭਾਰਤ 'ਚ ਹੋਇਆ ਸੀਗਾ, ਜਦ ਇੰਦਰਾ ਗਾਂਧੀ ਦਾ ਦੇਹਾਂਤ ਹੋਇਆ ਹੈਗਾ, ਉਸ ਮੌਕੇ ਦੇ ਉੱਤੇ ਬਹੁਤ ਸਾਰੇ ਕੇਸ ਅੱਜ ਤੱਕ ਹੱਲ ਨਹੀਂ ਹੋਏ। ਕਿ ਅਨੰਦਪੁਰ ਸਾਹਿਬ 'ਚ ਬੈਠੀ ਇਹ ਵਿਧਾਨ ਸਭਾ ਉਹਨਾਂ ਦੇ ਇਨਸਾਫ ਬਾਰੇ, ਉਹਨਾਂ ਦੇ ਕੋਈ ਨਾ ਕੋਈ ਮੁਆਵਜ਼ੇ ਬਾਰੇ ਉੱਥੇ ਕੋਈ ਗੱਲ ਕਰੂਗੀ? ਔਰ ਜਿਹੜਾ ਪੰਜਾਬ ਦੇ ਵਿੱਚ ਬੁੱਚੜਬਾਜੀ ਸਟੇਟ ਨੇ ਕੀਤੀ ਹੈ, ਜਿਹਦੇ ਵਿੱਚ ਅਸੀਂ ਦੇਖਿਆ ਹੈਗਾ KPS Gill, Beant Singh, ਹਜ਼ਾਰ ਆਲਮ, ਸੁਮੇਧ ਸੈਣੀ, ਅਜੀਤ ਸਿੰਘ ਸੰਧੂ ਵਰਗੇ ਬੁੱਚੜਾਂ ਨੇ ਬਹੁਤ ਜ਼ਿਆਦਾ ਘੱਲੂਘਾਰਾ ਕੀਤਾ, ਜਿਹਦੇ ਵਿੱਚ ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਸ਼ਮਸ਼ਾਨ ਘਾਟਾਂ 'ਚ ਦਿਖਾਈਆਂ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਸਿੱਖ ਹੋਣ ਦੇ ਨਾਤੇ ਸਰਕਾਰ ਨੇ ਮਾਰਿਆ ਸੀ। ਕਿ ਉਹ ਗੁਰੂ ਤੇਗ ਬਹਾਦਰ ਸਾਹਿਬ ਵਾਂਗੂ ਉਹਨਾਂ ਦੇ ਪੱਖ ਦੀ ਆਵਾਜ਼ ਬੁਲੰਦ ਕਰਨਗੇ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਉਹਨਾਂ ਵਾਸਤੇ ਕੋਈ ਹੱਲ ਕਰਕੇ ਦੇਣਗੇ? ਸੋ ਇਹ ਗੱਲਾਂ ਅਸੀਂ ਉਹਨਾਂ ਨੂੰ ਲਿਖ ਕੇ ਦਿੱਤੀਆਂ। ਅਸੀਂ ਅਖੀਰ 'ਚ ਫੇਰ ਕਹਿੰਦੇ ਹਾਂ ਕਿ ਅਸੀਂ ਇਸ ਸਰਕਾਰ ਨੂੰ ਪੁੱਛਦੇ ਹਾਂ ਕਿ ਕੀ ਤੁਸੀਂ SGPC ਚੋਣਾਂ ਬਾਰੇ ਕੀ ਹੱਲ ਕਰੋਗੇ ਆਪਣੇ ਸੈਸ਼ਨ 'ਚ? ਅਸੀਂ ਪੁੱਛਦੇ ਹਾਂ ਕਿ ਜਿਹੜੇ ਸਾਡੇ ਅੰਦਰੂਨੀ SGPC ਦੇ ਅਫੇਅਰਸ ਹਨ, ਜਿਵੇਂ ਗੁਰਬਾਣੀ ਦਾ ਪ੍ਰਸਾਰ ਕਿਵੇਂ ਉਹਨੂੰ ਪਹੁੰਚਾਉਣਾ ਹੈਗਾ, ਉਹਦੇ ਉੱਤੇ ਮੁੜ ਕੇ ਸਟੇਟ ਦਾ ਕੰਟਰੋਲ ਕਰੋਗੇ, ਜੋ ਕਿ ਆਰਟੀਕਲ 26 ਦੇ ਬਰਖਲਾਫ ਹੈਗਾ? ਔਰ ਅਸੀਂ ਫੇਰ ਪੁੱਛਦੇ ਹੈਗੇ ਆ ਕਿ ਤੁਸੀਂ ਕੋਈ ਉੱਥੇ ਮਾਫੀ ਮੰਗੋਗੇ, ਜਿਹੜਾ ਬਲੈਕ ਥੰਡਰ ਵਰਗੇ ਆਪਰੇਸ਼ਨ punjab sarkar ਨੇ ਕੀਤੇ ਹੈ, ਜਿਹੜੀ ਬੁੱਚੜਬਾਜੀ punjab ਦੇ ਵਿੱਚ ਸਿੱਖਾਂ ਦੀ ਕੀਤੀ ਹੈ ਪੁਲਿਸ ਨੇ ਆਰਮਡ ਫੋਰਸਿਸ ਪ੍ਰੋਟੈਕਸ਼ਨ ਐਕਟ ਅਧੀਨ, ਡਿਸਟਰਬਡ ਏਰੀਆ ਐਕਟ ਅਧੀਨ, ਇਹ ਸਾਰੀ ਕਿਲਿੰਗ ਸਿੱਖਾਂ ਦੀ ਕੀਤੀ ਹੈ, ਜਿਹੜੀ ਐਮਨੈਸਟੀ ਇੰਟਰਨੈਸ਼ਨਲ ਤੇ ਬਹੁਤ ਸਾਰੀਆਂ ਬਾਹਰਲੀਆਂ ਸੰਸਥਾਵਾਂ ਇਹਨਾਂ ਨੂੰ ਸਿਆਣਦੀਆਂ, ਉਹਦੇ ਬਾਰੇ ਕੋਈ ਤੁਸੀਂ ਮਾਫੀ ਮੰਗਣ ਦੀ ਉੱਥੇ ਮਤਾ ਪਾਉਂਗੇ? ਤੇ ਇਸ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਇੱਕ ਅਸੀਂ ਉਹਨਾਂ ਨੂੰ ਬਿੱਲ ਦੇ ਕੇ ਆਏ ਹਾਂ, ਜਿਹੜਾ ਬਿੱਲ ਹੈਗਾ Punjab State Justice Criminal Accountability and Reparation of Victims of State Violence Act। ਇਹਦੇ ਵਿੱਚ ਜਿਹੜੇ ਅਫਸਰਾਂ ਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਹੈਗੀ ਹੈ ਸੈਂਟਰ ਦੀ ਸਰਕਾਰ ਤੋਂ ਜਾਂ ਉਹਨਾਂ ਦੇ ਪੇਰੈਂਟ ਕਾਡਰ ਤੋਂ, ਉਹ ਖਤਮ ਕੀਤੀ ਜਾਊਗੀ ਤਾਂ ਕਿ ਉਹਨਾਂ ਦੇ ਸਿੱਧੇ ਕੇਸ ਪੈ ਸਕਣ। ਇਹਦੇ ਲਈ ਟ੍ਰਾਈਬਿਊਨਲ ਛੱਡੀ ਜਾਊਗੀ। ਇਹਦੇ ਵਿੱਚ ਪ੍ਰਧਾਨ ਮੰਤਰੀ ਵਰਗੇ ਵੀ ਇਹਦੇ ਵਿੱਚ ਅਕਾਊਂਟੇਬਲ ਹੋਣਗੇ, ਕਿਉਂਕਿ ਕੁਝ ਦਿਨ ਪਹਿਲਾਂ ਤੁਸੀਂ ਸੁਣਿਆ ਕੈਪਟਨ ਅਮਰਿੰਦਰ ਸਿੰਘ ਨੇ ਸਿੱਧਾ ਦੱਸਿਆ ਸੀ ਕਿ ਪ੍ਰਾਈਮ ਮਿਨਿਸਟਰ ਚੰਦਰ ਸ਼ੇਖਰ ਕੋਲੇ ਉਹ ਜਿਹੜੇ ਖਾੜਕੂ ਹਥਿਆਰ ਛੱਡ ਗਏ ਸੀਗੇ, ਉਹ ਲੈ ਕੇ ਗਏ ਸੀ। ਮੁੜ ਕੇ ਉਹਨਾਂ ਨੇ ਪਤਾ ਕੀਤਾ ਕਿ ਉੱਥੇ ਸਰੈਂਡਰ ਕੀਤੇ ਹੋਏ ਖਾੜਕੂ, ਉਹਨਾਂ ਨੂੰ ਵੀ ਕਤਲ ਕੀਤਾ ਗਿਆ ਸੀ ਸਟੇਟ ਵੱਲੋਂ, ਜੋ ਕਿ ਇੱਕ ਕ੍ਰਾਈਮ ਅਗੇਂਸਟ ਹਿਊਮੈਨਿਟੀ ਹੈ। ਇਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਹਿਊਮਨ ਰਾਈਟਸ ਦੇ ਅਧੀਨ ਜਿਹੜੀਆਂ ਸਜ਼ਾਵਾਂ ਵਾਰ ਕ੍ਰਿਮੀਨਲਸ ਨੂੰ ਹੁੰਦੀਆਂ ਔਰ ਜਿਹਨੂੰ ਆਪਾਂ ਕਹਿੰਦੇ ਆ ਰੈਸਟੋਰੇਟਿਵ ਜਸਟਿਸ, ਉਹ ਇਹਦੇ ਵਿੱਚ ਅਸੀਂ ਬਿੱਲ ਲਿਖੇ ਹੈਗੇ ਆ। ਇਹ ਅਸੀਂ ਵਿਧਾਨ ਸਭਾ ਨੂੰ ਦਿੱਤਾ ਹੈ ਕਿ ਤੁਸੀਂ ਪਾਸ ਕਰੋ। ਤੇ ਜਿਹੜੀ ਸਾਡੀ ਸਿੱਖਾਂ ਦੀ ਵੱਖਰੀ ਹੋਂਦ ਹੈ, ਜਿਵੇਂ ਧਾਰਾ 25 ਕਹਿੰਦੀ ਹੈ ਕਿ ਸਿੱਖ, ਜੈਨ ਤੇ ਬੋਧੀ ਹਿੰਦੂ ਧਰਮ ਦੇ ਹਿੱਸੇ ਮੰਨੇ ਜਾਣਗੇ, ਉਹਦੇ ਬਰਖਲਾਫ ਕੋਈ ਮਤਾ ਤੁਸੀਂ ਪਾਓਗੇ? ਜਦ ਕਿ ਗੁਰੂ ਸਾਹਿਬ ਦੀ ਬਾਣੀ ਅੰਗ 1136 'ਚ ਕਹਿੰਦੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਸਾਡੀ ਵੱਖਰੀ ਪਛਾਣ ਹੈਗੀ ਹੈ, ਪਰ ਭਾਰਤ ਮੱਲੋ ਮੱਲੀ ਸਾਨੂੰ ਸੰਵਿਧਾਨ 'ਚ ਹਿੰਦੂ ਬਣਾਈ ਫਿਰਦਾ ਹੈਗਾ। ਇਹ ਜਿਵੇਂ ਗੁਰੂ ਸਾਹਿਬ ਨੇ ਹਿੰਦੂਆਂ ਨੂੰ ਹਿੰਦੂ ਬਣਨ ਵਾਸਤੇ ਆਪਣਾ ਸੀਸ ਦਿੱਤਾ ਸੀ, ਅੱਜ ਇਹ ਵਿਧਾਨ ਸਭਾ ਇਹੋ ਜਿਹਾ ਕੋਈ ਮਤਾ ਪਾਸ ਕਰੂਗੀ? ਸੋ ਇਹ ਗੱਲਾਂ ਅਸੀਂ ਆਪ ਜੀ ਨੂੰ ਦਿੱਤੀਆਂ, ਇਹਦੇ ਪ੍ਰੈਸ ਨੋਟ ਵੀ ਹੈਗੇ ਆ, ਬਿੱਲ ਵੀ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ। ਸੋ ਇਹ ਅੱਜ ਸਾਡੀ ਉਰੇ press conference ਸੀਗੀ। ਮੇਰੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਹੈਗੇ ਆ, ਸਾਡੇ ਜਨਰਲ ਸਕੱਤਰ ਮਾਨ ਸਾਹਿਬ ਕੁਸ਼ਲਪਾਲ ਸਿੰਘ ਜੀ ਤੇ ਸਰ ਗੋਪਾਲ ਸਿੰਘ ਝਾੜੋਂ ਤੇ ਭਾਈ ਕੁਲਵਿੰਦਰ ਸਿੰਘ ਜੀ ਮਲੋਹਾ, ਸ਼ਹੀਦ ਪਰਿਵਾਰ ਦੇ, ਇਹ ਸਾਰੇ ਅਸੀਂ ਇਹ ਅੱਜ ਦੇ ਕੇ ਆਏ ਹਾਂ।